ਮਿੱਤਰਾਂ ਨੂੰ ਗੋਲੀ ਕਿੱਥੋਂ ਮਾਰ ਲੈਣਗੇ ਜਿਹੜੇ BP ਦੀਆਂ ਖਾਂਦੇ ਗੋਲੀਆਂ। ਨਾਲੇ ਤਾਂ BP ਦੀਆਂ ਗੋਲੀਆਂ ਇਹ ਹਟਾ ਦਿੰਦੇ ਨੇ ਬੰਦੇ, ਵੱਡੀਆਂ ਵੱਡੀਆਂ ਬਿਮਾਰੀਆਂ ਦਾ ਦਾਅਵਾ ਕਰਦੇ ਨੇ।
ਮੈਂ 30 ਸਾਲ ਤੋਂ BP ਦੀ ਗੋਲੀ ਖਾਂਦੀ ਸੀ।
ਅੱਛਾ ਜੀ।
ਮੈਨੂੰ ਹੁਣ ਬੰਦ ਆ, ਬਿਲਕੁਲ ਬੰਦ।
ਪੱਕੀ ਗੱਲ ਹੈ?
ਹਾਂਜੀ ਹਾਂ।
ਤੇ ਗੋਡੇ?
ਗੋਡੇ ਵੀ ਠੀਕ ਆ, ਮੈਂ ਸੁਬਾਹ।
ਹੈਂ?
ਵੀਰੇ, ਮੈਂ 22 ਕਿਲੋ weight ਘੱਟ ਕੀਤਾ ਗਾ ਤੇ ਮੈਨੂੰ ਸਾਹ ਚੜਦਾ ਸੀ, ਮਾਈਗ੍ਰੇਨ ਦੀ ਪ੍ਰੋਬਲਮ ਸੀ, ਸਿਰ ਦੁਖਦੇ ਦੀ ਗੋਲੀ ਦਾ ਤੜਕੇ ਤੋਂ ਲੈ ਕੇ ਆਥਣ ਤੱਕ ਮੈਂ 4-5 ਖਾ ਜਾਂਦੀ ਸੀ।
ਅੱਛਾ ਜੀ। ਅੱਛਾ, ਮੰਨ ਲਓ ਕਹਿਣ ਦਾ ਭਾਵ ਗੋਲੀ ਲੈ ਕੇ ਕੰਮ ਕਰਦੇ ਸੀ ਘਰ ਦਾ।
ਹਾਂ, ਗੋਲੀ ਲੈ ਕੇ ਵੀ ਕੰਮ ਨਹੀਂ ਸੀ।
ਮਾੜਾ ਜਿਹਾ ਆਡੀਅੰਸ ਨੂੰ ਦੱਸ ਦਿਓ।
ਅਸੀਂ ਲੋਕਾਂ ਨੂੰ ਵੈਸੇ ਖਾਣ ਪੀਣ ਬਾਰੇ ਗਾਈਡ ਕਰਦੇ ਇੱਥੇ, ਉਹਦੇ ਨਾਲ ਅਸੀਂ ਨਿਊਟ੍ਰੀਸ਼ਨ ਨੂੰ ਆਪਣੀ ਐਡ ਕਰਕੇ ਲੋਕਾਂ ਦੇ ਬਹੁਤ ਸਾਰੇ ਅਸੀਂ weight ਘੱਟ ਕੀਤੇ ਨੇ ਜੀ।
ਅੱਛਾ। ਹਾਂ। ਠੀਕ ਹੈ ਜੀ, ਕੋਈ ਫੀਸ ਤਾਂ ਨਹੀਂ ਜ਼ਿਆਦਾ ਆਪਣੀ?
ਕੋਈ ਫੀਸ ਨਹੀਂ ਜ਼ਿਆਦਾ ਜੀ।
ਤੇ ਜੇ ਕੋਈ ਚੈੱਕਅਪ ਕਰਾਉਣਾ ਹੋਵੇ ਕਿਸੇ ਨੇ, ਕੋਈ ਨੇੜੇ ਤੇੜੇ ਦੇ ਪਿੰਡਾਂ ਵਾਲੇ ਨੇ ਜਾਂ ਸ਼ਹਿਰ ਦੇ?
ਜੇ ਕਿਸੇ ਨੇ ਚੈੱਕਅਪ ਕਰਾਉਣਾ ਹੋਵੇ ਇੱਕ ਦਿਨ ਦਾ, ਸਾਡੇ ਕੋਲ ਫ੍ਰੀ ਚੈੱਕਅਪ ਹੈ ਜੀ, ਉਹਦਾ ਕੋਈ ਖਰਚਾ ਨਹੀਂ।
ਅੱਛਾ ਜੀ।
ਤੇ ਸਾਡੇ ਕੋਲ ਫੋਨ ਕਰਕੇ ਇੱਕ ਦਿਨ ਸਾਡੇ ਕੋਲ ਜ਼ਰੂਰ ਆ ਸਕਦੇ ਜੀ।
ਲੋ ਵੀ ਮਿੱਤਰੋ, ਇੱਕ ਲਾਭ ਹੀਰੇ ਨੇ ਨਾ ਗੱਲ ਆਖੀ ਸੀ, ਮਿੱਤਰਾਂ ਨੂੰ ਗੋਲੀ ਕਿੱਥੋਂ ਮਾਰ ਲੈਣਗੇ ਜਿਹੜੇ BP ਦੀਆਂ ਖਾਂਦੇ ਗੋਲੀਆਂ। ਨਾਲੇ ਤਾਂ BP ਦੀਆਂ ਗੋਲੀਆਂ ਇਹ ਹਟਾ ਦਿੰਦੇ ਨੇ ਬੰਦੇ, ਵੱਡੀਆਂ ਵੱਡੀਆਂ ਬਿਮਾਰੀਆਂ ਦਾ ਦਾਅਵਾ ਕਰਦੇ ਨੇ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਇਹੋ ਜਿਹੀ ਚੀਜ਼ ਦਿੰਦੇ ਨੇ ਖਾਣ ਨੂੰ ਵੀ ਉਹਦੇ ਨਾਲ ਹਟ ਜੂਗੀ ਜਾਂ ਤੁਸੀਂ ਲੰਬਾ ਟਾਈਮ ਖਾਣੀ ਹੈ, ਇਹੋ ਜਿਹਾ ਕੁਛ ਨਹੀਂ। ਮਹਾ ਦੋ ਚਾਰ ਗੱਲਾਂ ਹੀ ਨੇ ਜਿਹੜੀਆਂ ਧਿਆਨ ਰੱਖਣੀਆਂ ਨੇ ਆਪਣੀ ਸਿਹਤ ਬਾਰੇ, ਤੁਸੀਂ ਗੁੱਡ ਵੈਲ ਹੋ ਜਾਓਗੇ, ਲੈ ਗਾਰੰਟੀ ਹੈ। ਤੁਸੀਂ ਹੁਣ ਸਾਰਾ ਕੁਝ ਆਪ ਆਪਦੇ ਕੰਨੀ ਸੁਣਿਓ। ਲੈ ਵੀ ਆਂਟੀ, ਮੈਨੂੰ ਸੱਚੀ ਸੱਚੀ ਦੱਸ ਵੀ BP ਦੀ ਗੋਲੀ ਪਹਿਲਾਂ ਜਿਹੜੇ ਖਾਂਦੇ ਸੀ ਤੁਸੀਂ ਕਿੰਨੇ ਟਾਈਮ ਤੋਂ ਖਾਂਦੇ ਸੀ?
ਮੈਂ 30 ਸਾਲ ਤੋਂ BP ਦੀ ਗੋਲੀ ਖਾਂਦੀ ਸੀ।
ਅੱਛਾ ਜੀ।
ਮੈਨੂੰ ਹੁਣ ਬੰਦ ਆ, ਬਿਲਕੁਲ ਬੰਦ ਆ।
ਪੱਕੀ ਗੱਲ ਹੈ?
ਹਾਂਜੀ ਹਾਂ।
ਤੇ ਗੋਡੇ?
ਗੋਡੇ ਵੀ ਠੀਕ ਆ, ਮੈਂ ਸੁਬਾਹ।
ਐਂ ਕਰਕੇ ਤਾਂ ਦਿਖਾ ਆਂਟੀ। ਇਹ ਠੀਕ ਹੈ। ਲੈ ਵੀ ਪੂਰੀ ਕੈਮ ਹੈ ਆਂਟੀ। ਹੁਣ ਸੈਰ ਸੂਰ ਕਰਨ ਜਾਈਦਾ ਜੀ?
ਹਾਂਜੀ, ਸੁਬਾਹ ਸ਼ਾਮ ਸੈਰ ਨੂੰ ਜਾਂਦੀ।
ਅੱਛਾ, ਮੁੰਡੇ ਖੁੰਡੇ ਫਿਰ ਕਹਿੰਦੇ ਨੇ ਘਰੇ ਘਰੇ?
ਘਰੇ ਮੇਰਾ ਬੇਟਾ ਕਹਿੰਦਾ ਵਧੀਆ ਹੋ ਗਿਆ ਮੇਰੀ ਮੰਮੀ, ਉਹ ਤਾਂ ਬਹੁਤ ਇਹਨੂੰ ਦੱਸ ਪਾਉਂਦਾ ਗਾ।
ਹੈਂ। ਠੀਕ ਹੈ, ਮੰਨ ਲਓ ਵਧੀਆ ਮੰਨਦੇ ਹੋ ਤੁਸੀਂ?
ਹਾਂਜੀ। ਹਾਂਜੀ ਹਾਂ, ਵਧੀਆ ਮੰਨਦੇ।
ਚਲੋ ਠੀਕ ਹੈ ਜੀ। ਤੇ ਤੁਸੀਂ ਦੱਸਿਓ ਮੈਡਮ ਜੀ, ਤੁਹਾਡਾ ਮਤਲਬ ਕਿੰਨਾ weight ਸੀ, ਕਿੰਨਾ ਘੱਟ ਕੀਤਾ ਤੁਸੀਂ?
ਵੀਰੇ, ਮੈਂ 22 ਕਿਲੋ weight ਘੱਟ ਕੀਤਾ ਗਾ ਤੇ ਮੈਨੂੰ ਸਾਹ ਚੜਦਾ ਸੀ, ਮਾਈਗ੍ਰੇਨ ਦੀ ਪ੍ਰੋਬਲਮ ਸੀ, ਸਿਰ ਦੁਖਦੇ ਦੀ ਗੋਲੀ ਦਾ ਤੜਕੇ ਤੋਂ ਲੈ ਕੇ ਆਥਣ ਤੱਕ ਮੈਂ 4-5 ਖਾ ਜਾਂਦੀ ਸੀ।
ਅੱਛਾ ਜੀ। ਅੱਛਾ, ਮੰਨ ਲਓ ਕਹਿਣ ਦਾ ਭਾਵ ਗੋਲੀ ਲੈ ਕੇ ਕੰਮ ਕਰਦੇ ਸੀ ਘਰ ਦਾ।
ਹਾਂ, ਗੋਲੀ ਲੈ ਕੇ ਵੀ ਕੰਮ ਨਹੀਂ ਸੀ, ਪਈ ਰਹਿੰਦੀ ਸੀ ਬਸ।
ਪਈ ਰਹਿੰਦੀ ਸੀ ਬਸ।
ਹਾਂ, ਸਾਰਾ ਦਿਨ ਘਰੇ ਵੀ ਕਹੀ ਜਾਂਦੇ ਸੀ ਵੀ ਸਾਰਾ ਦਿਨ ਪਈ ਰਹਿੰਦੀ ਹੈਗੀ।
ਉਹ ਦੇਖ ਲਓ, ਦੇਖ ਲਓ, ਚੰਗੇ ਰਹੋਗੇ, ਹਜੇ ਵੀ ਕੁਛ ਨਹੀਂ ਵਿਗੜਿਆ। ਤੇ ਤੁਸੀਂ ਦੱਸਿਓ ਜੀ।
ਮੈਂ ਵੀਰੇ 4 ਮਹੀਨੇ 18 ਕਿਲੋ weight loss ਕੀਤਾ।
ਅੱਛਾ ਜੀ।
ਮੈਨੂੰ ਗਠੀਏ ਯੂਰੀਏ ਦੀ ਬਹੁਤ ਵੱਡੀ ਪ੍ਰੋਬਲਮ ਸੀਗੀ ਤੇ ਉਹ ਬਿਲਕੁਲ ਮੇਰੇ ਠੀਕ ਹੋ ਗਈ ਜੀ।
ਅੱਛਾ ਜੀ।
ਮੇਰੇ ਹੱਥ ਪੈਰ ਮੁੜਦੇ ਸੀ, ਮੈਂ ਤੁਰ ਫਿਰ ਜਮੀ ਨਹੀਂ ਸਕਦੀ ਸੀ।
ਹੁਣ ਸੈੱਟ ਆ ਕੰਮ ਜੀ?
ਹੁਣ ਜਮਾ ਸੈੱਟ ਹੈ ਜੀ।
ਮਾੜਾ ਹੱਥ ਉੱਤੇ ਚੱਕ ਕੇ ਦਿਖਾ ਦਿਓ।
ਹਾਂਜੀ, ਲਓ ਜੀ।
ਆ ਠੀਕ ਹੈ। ਲੈ ਵੀ ਪੂਰੇ ਸੈੱਟ ਨੇ ਇਹ ਵੀ। ਉਸ ਤੋਂ ਬਾਅਦ ਗੱਲ ਕਰਦੇ ਆ, ਤੁਸੀਂ ਦੱਸਿਓ ਜੀ।
ਮੈਨੂੰ 6 ਮਹੀਨੇ ਹੋ ਗਏ ਜੀ ਇੱਥੇ ਆਉਂਦੀ ਨੂੰ ਗੁਰੂ ਨਾਨਕ ਨਿਊਟ੍ਰੀਸ਼ਨ 'ਚ।
ਅੱਛਾ ਜੀ।
ਮੈਨੂੰ ਗਠੀਆ ਤੇ ਯੂਰੀਆ, BP ਬਹੁਤ ਜ਼ਿਆਦਾ ਵੱਧਦਾ ਸੀ ਜੀ। ਹੁਣ ਮੇਰਾ ਸਾਰਾ ਕੁਝ ਨਾਰਮਲ ਆ ਜੀ।
ਅੱਛਾ ਜੀ, ਹੁਣ ਸੈੱਟ ਹੈ? ਠੀਕ ਹੈ, ਹੁਣ ਵਧੀਆ ਸੈੱਟ ਹੈ।
ਹਾਂਜੀ।
ਘਰੇ ਵੀ ਕਹਿੰਦੇ ਨੇ ਵੀ ਹਾਂ ਵੀ ਵਧੀਆ ਹੋ ਗਿਆ ਗੱਲਬਾਤ।
ਹਾਂਜੀ। ਹਾਂਜੀ, ਕਚਹਿਰੀ ਚੌਂਕ ਤੱਕ ਤਾਂ ਮੈਂ ਸੈਰ ਕਰ ਆਉਂਦੀ ਹਾਂ ਜੀ ਸਵੇਰੇ।
ਅੱਛਾ, ਸ਼ਹਿਰ Barnale ਕਚਹਿਰੀ ਚੌਂਕ ਤੱਕ।
ਹਾਂਜੀ।
ਕਿੱਥੋਂ ਚੱਲ ਕੇ ਜੀ?
ਜੰਡਾ ਵਾਲਾ ਰੋਡ ਤੋਂ ਜੀ।
ਜੰਡਾਂ ਵਾਲੇ ਰੋਡ ਤੋਂ ਚੱਲ ਕੇ ਕਚਹਿਰੀ ਚੌਂਕ ਤੱਕ ਸੈਰ ਕਰ ਆਉਂਦੇ ਨੇ ਤੇ ਵਾਪਸ ਵੀ ਆਉਂਦੇ ਹੋਣਗੇ?
ਹਾਂਜੀ, ਵਾਪਸ ਵੀ ਆਉਂਦੇ ਆ।
ਠੀਕ ਆ, ਵਾਪਸ ਵੀ ਆ ਜਾਂਦੇ ਨੇ।
ਪਾਰਕ 'ਚ ਵੀ ਲਾਉਂਦੇ ਆ ਜੀ ਅੱਧਾ ਘੰਟਾ ਫਿਰ।
ਅੱਛਾ, ਪਾਰਕ 'ਚ ਵੀ ਲਾਉਂਦੇ ਨੇ ਅੱਧਾ ਘੰਟਾ ਭਾਈ। ਲੈ ਉਸ ਤੋਂ ਬਾਅਦ ਗੱਲ ਕਰੇ, ਤੁਹਾਡੇ ਬਾਰੇ ਦੱਸਿਓ ਜੀ।
ਹਾਂਜੀ, ਮੇਰਾ 71 ਕਿਲੋ weight ਸੀਗਾ। ਮੈਨੂੰ 6 ਮਹੀਨੇ ਹੋ ਗਏ ਸੀ ਇਸ ਨਿਊਟ੍ਰੀਸ਼ਨ 'ਚ ਆਈ ਨੂੰ।
ਅੱਛਾ ਜੀ।
ਤੇ ਹੁਣ ਮੇਰਾ 13 ਕਿਲੋ weight loss ਹੋ ਗਿਆ। ਜੋ ਮੇਰੀਆਂ ਪ੍ਰੋਬਲਮਾਂ ਸੀ, ਉਹ ਸਾਰੀਆਂ ਠੀਕ ਹੋ ਗਈਆਂ, ਜਿਵੇਂ BP, cervical, uric acid, cholesterol, ਇਹ ਬਿਲਕੁਲ ਹੁਣ ਖਤਮ ਹੋ ਗਿਆ। ਮੈਂ ਧੰਨਵਾਦ ਕਰਦੀ ਹਾਂ ਇਹਨਾਂ ਦਾ ਜਿਨ੍ਹਾਂ ਨੇ ਮੈਨੂੰ ਬਿਲਕੁਲ ਠੀਕ ਕਰਤਾ।
ਅੱਛਾ ਜੀ।
ਮੈਂ ਆਪਦੇ ਕੋਠੇ ਤੇ ਹੀ ਨਹੀਂ ਸੀ ਚੜ੍ਹ ਸਕਦੀ।
ਠੀਕ ਹੈ।
ਹੁਣ ਅਸੀਂ ਚਾਰ ਚਾਰ ਗੇੜੇ ਉੱਪਰ ਲਗਾ ਆਉਂਦੇ ਆ ਤੇ ਬਿਲਕੁਲ ਠੀਕ ਆ ਹੁਣ ਮੈਂ।
ਧੰਨਵਾਦ ਤਾਂ ਇਹਨਾਂ ਨੇ ਆਪੇ ਕਰਨਾ ਜੀ, ਬੁੜਿਆਂ ਤੋਂ ਜਵਾਨ ਕਰਤਾ ਤੁਹਾਨੂੰ, ਤੁਸੀਂ ਧੰਨਵਾਦ ਹੀ ਕਰਨਾ।
ਹਾਂਜੀ ਹਾਂ, ਹਾਂਜੀ ਹਾਂ।
ਦੋਸਤੋ, ਵਧੀਆ ਰਹੋਗੇ ਯਾਰ। ਮੈਂ ਕਿਹਾ ਵੀ ਮੈਂ ਬਾ ਕਮਾਲ ਆ, ਇੱਥੇ ਮੈਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ। ਤੁਸੀਂ ਵੀ ਸਾਰੇ ਜ਼ਰੂਰ ਆਇਓ ਇੱਥੇ। ਬਾਕੀ ਹਜੇ ਇੱਕ ਦੋ ਬਾਈ ਹੋਰ ਨੇ, ਉਹਨਾਂ ਨਾਲ ਵੀ ਗੱਲ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਸੱਚੀ ਸੱਚੀ ਦੱਸੀ ਵੀ ਕੀ ਕੀ ਦਿੱਕਤ ਸੀ, ਤੁਹਾਨੂੰ ਸਿਖਾਇਆ ਤਾਂ ਨਹੀਂ ਕਿਸੇ ਨੇ ਕੁਝ?
ਜਮਾ ਕੁਛ ਵੀ ਨਹੀਂ ਸਿਖਾਇਆ ਜੀ, ਪੱਕੀ ਗੱਲ ਹੈ ਜਮਾ।
ਪੱਕੀ ਗੱਲ ਹੈ? ਸਹੁੰ ਚੱਕ ਦੇਗਾ?
ਹਾਂ ਜੀ ਹਾਂ।
ਠੀਕ ਹੈ, ਲੈ ਵੀ ਦੱਸ ਫਿਰ।
ਮੇਰਾ ਜੀ 11 ਕਿਲੋ weight ਘੱਟ ਹੋਇਆ ਜੀ।
ਅੱਛਾ ਜੀ।
ਮੇਰਾ ਦੁੱਧ ਦਾ ਕੰਮ ਆ, ਮੱਝਾਂ ਦਾ ਕੰਮ ਆ, ਮੈਂ ਪੈਰਾਂ ਭਰਨ ਬੈਠਣੋਂ ਹਟ ਗਿਆ ਸੀ। ਹੁਣ ਦੁਬਾਰਾ ਬਾਲਟੀ ਲੈ ਕੇ ਦੁਬਾਰਾ ਚੋਣ ਲੱਗ ਗਿਆ ਮੱਝਾਂ ਜੀ।
ਅੱਛਾ ਜੀ। ਠੀਕ ਹੈ ਜੀ, ਪਹਿਲਾਂ ਹਟ ਗਿਆ ਸੀ?
ਜਮਾ ਹਟ ਗਿਆ ਸੀ ਜੀ।
ਬੰਦੇ ਰੱਖ ਲਏ ਸੀ?
ਹਾਂ ਜੀ, ਹਾਂ, 2 ਵਜੇ ਰੱਖੇ ਹੋਏ ਸੀ, ਹੁਣ ਛੁੱਟੀ ਕਰਤੀ ਜੀ ਆਪਾਂ।
ਛੁੱਟੀ ਕਰਤੀ? ਹੁਣ ਆਪ ਕਰਦਾ ਸਾਰਾ ਕੁਝ?
ਹਾਂ ਜੀ। ਹਾਂ ਜੀ ਹਾਂ, ਪੂਰੇ ਵਧੀਆ ਫਿੱਟ ਜੀ।
ਵਧੀਆ ਫਿੱਟ ਹੈ? ਕਿਸੇ ਕੋਈ ਗੱਲ ਦੀ ਦਿੱਕਤ ਪਰੇਸ਼ਾਨੀ, ਕੋਈ ਬਿਮਾਰੀ ਠਮਾਰੀ?
ਨਹੀਂ, ਕੋਈ ਉਹ ਨਹੀਂ ਹੈ। ਅੱਗੇ ਮੈਂ ਰੋਟੀ ਖਾ ਕੇ ਪਿਆ ਹੋਣਾ, ਭੱਜਿਆ ਫਿਰਦਾ, ਕੰਮ ਕਰੀ ਚੱਲੇ, ਥੱਕਦੇ ਨਹੀਂ ਹੈਗੇ ਜੀ।
ਅੱਛਾ, ਥੱਕ
4:30 ਵਜੇ ਉੱਠ ਕੇ ਰਾਤ ਨੂੰ 11 ਵਜੇ ਪੈਣਾ ਤੁਸੀਂ।
ਕੋਈ ਇਹਨਾਂ ਨੇ ਤੁਹਾਨੂੰ ਪੱਕੀ ਗੋਲੀ ਤਾਂ ਨਹੀਂ ਲਾਈ ਹੈਗੀ ਵੀ ਕੋਈ ਆ ਵੀ ਆਹ ਤੁਸੀਂ ਖਾਣੀ ਖਾਣੀ ਆ ਗੋਲੀ ਆ, ਜਾਂ ਕੋਈ ਇਹ ਟੈਬਲੇਟ ਆ ਵੀ ਆਹ ਤੁਸੀਂ ਖਾਣੀ ਖਾਣੀ ਆ, ਕੋਈ ਇਹੋ ਜਿਹਾ ਕੁਝ?
ਨਾ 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 ਨਾ, ਕੁਛ ਵੀ ਨਹੀਂ। ਨਹੀਂ ਨਹੀਂ ਨਹੀਂ, ਕੁਛ ਵੀ ਨਹੀਂ ਲਾਇਆ ਹੈਗਾ ਜੀ।
ਪੱਕੀ ਗੱਲ ਹੈ?
ਨਾ ਨਾ, ਜਮਾ ਸੈੱਟ ਆ ਜੀ, ਓਕੇ।
ਜਾਂ ਸੈੱਟ ਆ ਨਾ? ਕੋਈ ਐਵੇਂ ਕੋਈ ਇਨ ਫਿਊਚਰ ਕੋਈ ਦਿੱਕਤ ਆ ਜੇ?
ਨਹੀਂ ਨਹੀਂ, ਕੋਈ ਦਿੱਕਤ ਨਹੀਂ ਆਉਂਦੀ ਜੀ, ਜਮਾ ਸਰੀਰ ਮੇਰਾ ਫਿੱਟ ਹੈ ਜੀ ਹੁਣ।
ਇਹੋ ਜਿਹਾ ਕੁਝ ਨਹੀਂ? ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲੈ ਵੀ ਤੁਸੀਂ ਦੱਸ ਦਿਓ ਜੀ ਇੱਕ ਵਾਰੀ, ਬਾਹਲੇ ਔਖੇ ਲੱਗਦੇ ਸੀ ਖਾਸੇ ਟਾਈਮ ਦੇ ਵੀ ਭੜਾਸ ਕੱਢਣ ਨੂੰ ਬੈਠੇ ਸੀ।
ਐਕਚੁਅਲੀ ਮੈਂ ਆਈਓਲ ਫੈਕਟਰੀ ਤੋਂ ਰਿਟਾਇਰ ਹੋਇਆ ਜੀ, ਤੇ ਮੇਰਾ ਨਾ ਪੇਟ ਥੋੜਾ ਜ਼ਿਆਦਾ ਵੱਧ ਗਿਆ ਸੀ, ਜਿਹਦੇ ਕਰਕੇ ਮੈਨੂੰ ਚੱਲਣ 'ਚ ਸਾਹ ਚੜ੍ਹਦਾ ਸੀਗਾ, ਬਿਲਕੁਲ ਨਹੀਂ ਤੁਰ ਸਕਦਾ।
ਅੱਛਾ ਜੀ। ਠੀਕ ਹੈ ਜੀ।
ਤੇ ਜਦੋਂ ਦਾ ਮੈਂ ਇੱਥੇ ਜੁਆਇਨ ਕੀਤਾ ਗਾ ਤੇ 4-5 ਕਿਲੋਮੀਟਰ ਡੇਲੀ ਦਾ ਵਾਕ ਕਰਦਾ ਮੈਂ, ਤੇ ਆਪਣਾ 10 ਕਿਲੋ weight ਘਟਾ ਲਿਆ, ਤੇ ਗੋਡਿਆਂ ਦੀ ਥੋੜੀ ਪ੍ਰੋਬਲਮ ਤੁਰਨ ਦੀ, ਹੁਣ ਮੈਂ ਡੇਲੀ 4-5 ਕਿਲੋਮੀਟਰ ਸੈਰ ਕਰਕੇ ਆਉਂਦਾ ਗਾ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ, ਮੰਨ ਲਓ ਫਿੱਟ ਹੋ।
ਜਮਾਂ ਫਿੱਟ ਆ ਜੀ।
ਠੀਕ ਹੈ। ਅੱਜ ਕੱਲ੍ਹ ਦੇ ਜਿਹੜੇ ਮੁੰਡੇ ਖੁੰਡੇ ਨੇ ਸਾਡੇ ਵਰਗੇ, ਫਿਰ ਸਾਡੇ ਤੋਂ ਤਾਂ ਵੱਧ ਹੀ ਕੰਮ ਕਰਦੇ।
ਲਾ ਚੱਲ ਪੋ ਜੀ, ਤੁਰ ਲਓ ਲਗਾਤਾਰ 2 ਘੰਟੇ ਜੇ ਬਹਿ ਜਾਈਏ ਤਾਂ।
ਠੀਕ ਹੈ। ਲਓ ਵੀ ਮਿੱਤਰੋ, ਇਹੋ ਜਿਹੇ ਬੰਦੇ ਦੇਖੇ ਨੇ ਜਿਹੜੇ ਮੰਨ ਲਓ ਇੱਕ ਪਾਸੇ 60 65 ਦੀ ਉਮਰ ਦਾ ਹੋਊ ਜੀ ਤੁਹਾਡੀ, 60 ਸਾਲ ਦਾ ਬੰਦਾ 25 ਸਾਲ ਦੇ ਮੁੰਡੇ ਨੂੰ ਬਈ ਵਾਅਦਾ ਤੇ ਦਾਅਵਾ ਕਰਦਾਗਾ ਵੀ ਮੈਂ ਤੇਰੇ ਨਾਲ ਭੱਜੂਗਾ ਤੇ ਤੂੰ ਮੇਰੇ ਨਾਲ ਰਨਿੰਗ ਕਰ, ਹਨਾ ਜੀ?
60 ਸਾਲ ਦੀ ਹੈ ਜੀ।
ਇਹੀ ਗੱਲ
ਤੁਰਨਾ ਹੀ ਤੁਰਨਾ, ਭੱਜਣਾ ਨਹੀਂ, ਤੁਰਨਾ ਤੁਰਨਾ, ਚਾਹੇ 10 ਕਿਲੋਮੀਟਰ ਤੁਰ ਲਓ ਲਗਾਤਾਰ ਕੰਟੀਨਿਊ ਬਿਨਾਂ ਬੈਠੇ।
ਤੁਰਨਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮੰਨ ਲਓ ਫਿੱਟ ਹੋ ਹੁਣ, ਕੋਈ ਕਿਸੇ ਗੱਲ ਦੀ ਦਿੱਕਤ ਪਰੇਸ਼ਾਨੀ?
ਫਿੱਟ ਹੈ ਜਮਾਂ ਜੀ, ਕੋਈ ਪ੍ਰੋਬਲਮ ਨਹੀਂ ਹੈਗੀ ਜੀ, ਮੈਂ ਬਾਗੋ ਬਾਗ ਆ ਜੀ।
ਕੋਈ ਪਰੇਸ਼ਾਨੀ ਨਹੀਂ। ਠੀਕ ਹੈ, ਚਲੋ ਬਾਗੋ ਬਾਗੀ ਚਾਹੀਦੇ। ਲਓ ਜੀ ਮਿੱਤਰੋ, ਆਹ ਬੰਦਾ ਗਾ ਜਿਹੜਾ ਸਾਰਿਆਂ ਨੂੰ ਕਰਦਾਗਾ ਲੂਟ ਤੇ ਬੁੜਿਆਂ ਨੂੰ ਬਣਾਉਂਦਾਗਾ ਜਵਾਨ। ਲੈ ਵੀ ਮਿੱਤਰਾ, ਸਹੀ ਸਹੀ ਦੱਸੀ ਵੀ ਕੀ ਦਿੰਨਾ ਖਾਣ ਨੂੰ?
ਖਾਣ ਨੂੰ ਨਾ ਤਾਂ ਅਸੀਂ ਕੋਈ ਦਵਾਈ ਦਿੰਦੇ ਆ ਜੀ, ਨਾ ਅਸੀਂ ਖਾਣਾ ਵੀ ਨਹੀਂ ਕਿਸੇ ਕੋਲ ਬੰਦ ਕਰਾਉਂਦੇ, ਖਵਾਉਂਦੇ ਵੀ ਅਸੀਂ ਛੇ ਛੇ ਵਾਰੀ ਆ ਜੀ ਬਲਕਿ।
ਠੀਕ ਹੈ ਜੀ। ਅੱਛਾ, ਇੰਨਾ ਫਿਰ ਵੀ ਫਿੱਟ ਆ।
ਹਾਂ, ਲੋਕ ਤਿੰਨ ਵਾਰੀ ਖਾਂਦੇ, ਫਿਰ ਵੀ ਲੋਕਾਂ ਨੂੰ ਫਿੱਟ ਕਰਦੇ ਆ, ਮੰਨ ਚਲੋ ਜੀ।
ਅੱਛਾ ਜੀ, ਮਤਲਬ ਪੂਰਾ ਚੜ੍ਹਾਈ 'ਚ ਕੰਮ ਹੈ ਤੁਹਾਡੀ ਤਾਂ, ਸਾਰੇ ਸ਼ਹਿਰ ਦੇ ਵਿੱਚ ਬੱਲੇ ਬੱਲੇ ਹੋਈ ਪਈ ਆ।
ਹਾਂਜੀ ਹਾਂਜੀ ਬਾਈ ਜੀ।
ਮੈਂ ਕਿਹਾ ਸਾਰੇ ਪਾਸੇ ਐਂ ਕਹਿੰਦੇ ਵੀ ਅਮਨ ਬਾਬੂ, ਅਮਨ ਬਾਬੂ। ਤੇ ਬਈ ਆ ਜਿਹੜਾ ਵੈਲਨੈਸ ਕੋਚ ਲਿਖਿਆ, ਮੰਨ ਲਓ ਤੁਸੀਂ ਕੋਚ ਹੋ, ਮੰਨ ਲਓ ਤੁਸੀਂ ਆਪਦਾ ਸਾਰਾ ਕੁਝ ਇੱਥੇ ਕੀ ਡਾਈਟ ਪਲਾਨ ਜਾਂ ਕੀ ਸਿਸਟਮ, ਮਾੜਾ ਜਿਹਾ ਆਡੀਅੰਸ ਨੂੰ ਦੱਸ ਦਿਓ।
ਹਾਂਜੀ ਬਾਈ ਜੀ। ਅਸੀਂ ਲੋਕਾਂ ਨੂੰ ਵੈਸੇ ਖਾਣ ਪੀਣ ਬਾਰੇ ਗਾਈਡ ਕਰਦੇ ਇੱਥੇ, ਉਹਦੇ ਨਾਲ ਅਸੀਂ ਨਿਊਟ੍ਰੀਸ਼ਨ ਨੂੰ ਆਪਣੀ ਐਡ ਕਰਕੇ ਲੋਕਾਂ ਦੇ ਬਹੁਤ ਸਾਰੇ ਅਸੀਂ weight ਘੱਟ ਕੀਤੇ ਨੇ ਜੀ।
ਅੱਛਾ, ਹੈਂ। ਠੀਕ ਹੈ ਜੀ। ਕੋਈ ਫੀਸ ਤਾਂ ਨਹੀਂ ਜ਼ਿਆਦਾ ਆਪਣੀ?
ਕੋਈ ਫੀਸ ਨਹੀਂ ਜ਼ਿਆਦਾ ਜੀ।
ਤੇ ਜੇ ਕੋਈ ਚੈੱਕਅਪ ਕਰਾਉਣਾ ਹੋਵੇ ਕਿਸੇ ਨੇ, ਕੋਈ ਨੇੜੇ ਤੇੜੇ ਦੇ ਪਿੰਡਾਂ ਵਾਲੇ ਨੇ ਜਾਂ ਸ਼ਹਿਰ ਦੇ?
ਜੇ ਕਿਸੇ ਨੇ ਚੈੱਕਅਪ ਕਰਾਉਣਾ ਹੋਵੇ ਇੱਕ ਦਿਨ ਦਾ, ਸਾਡੇ ਕੋਲ ਫ੍ਰੀ ਚੈੱਕਅਪ ਹੈ ਜੀ, ਉਹਦਾ ਕੋਈ ਖਰਚਾ ਨਹੀਂ।
ਅੱਛਾ ਜੀ,
ਤੇ ਸਾਡੇ ਕੋਲ ਫੋਨ ਕਰਕੇ ਇੱਕ ਦਿਨ ਸਾਡੇ ਕੋਲ ਜ਼ਰੂਰ ਆ ਸਕਦੇ ਨੇ।
ਠੀਕ ਹੈ। ਫੁੱਲ ਗਾਈਡ ਕਰੋਗੇ ਤੁਸੀਂ ਪੂਰਾ ਐਨ?
ਹਾਂਜੀ, ਫੁੱਲ ਗਾਈਡ ਕਰਕੇ ਤੋਰਾਂਗੇ। ਹਾਂਜੀ, ਕੋਈ ਖਰਚਾ ਨਹੀਂ, ਇੱਕ ਦਿਨ ਦਾ ਬਿਲਕੁਲ ਫ੍ਰੀ ਹੈ ਸਾਡੇ ਕੋਲ।
ਠੀਕ ਹੈ। ਤੇ ਮੰਨ ਲਓ ਡਾਈਟ ਪਲਾਨ ਦੇ ਵਿੱਚ ਇਹ ਤਾਂ ਨਹੀਂ ਹੈਗਾ ਵੀ ਤੁਸੀਂ ਕੋਈ ਚੀਜ਼ ਬੰਦ ਕਰ ਦੋ ਵੀ ਆਹ ਨਹੀਂ ਖਾਣੀ, ਉਹ ਨਹੀਂ ਖਾਣੀ? ਕਈ ਵਾਰੀ ਮੇਰੇ ਤੇਰੇ ਵਰਗਾ ਖਾਣ ਪੀਣ ਦਾ ਥੋੜਾ ਜਿਹਾ ਜ਼ਿਆਦਾ ਸ਼ੌਕੀਨ ਹੁੰਦਾ ਮੁੰਡਾ।
ਨਹੀਂ ਨਹੀਂ, ਫੁੱਲ ਖਵਾਵਾਂਗੇ ਜੀ।
ਫੁੱਲ ਖਵਾਉਂਗੇ?
ਹਾਂਜੀ ਹਾਂਜੀ
ਬਸ ਇੱਕ ਪਲਾਨ ਦੱਸੋਗੇ ਉਹਨਾਂ ਨੂੰ ਵੀ ਕੀ ਗੱਲਬਾਤ ਹੈ, ਕੀ ਸਿਸਟਮ ਹੈ।
ਹਾਂਜੀ ਹਾਂਜੀ।
ਠੀਕ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਬਈ ਮੁੰਡੇ ਦਾ ਛਟੀ ਵਰਗਾ ਸਰੀਰ ਆ। ਕਿੰਨੀ ਉਮਰ ਆ ਬਈ?
ਮੇਰੀ 30 ਸਾਲ ਦੀ ਹੈ।
30 ਸਾਲ ਦੀ ਉਮਰ ਆ। ਦੇਖ ਲਓ, ਮੈਂ 26 ਸਾਲ ਦਾ, ਇਹ 30 ਸਾਲ ਦਾ, ਮੇਰੇ ਨਾਲੋਂ ਵੱਧ ਜਵਾਨ ਲੱਗਦਾ ਇਹ ਬਾਈ। ਮੈਂ ਤਾਂ ਆਓ ਯਾਰ, ਮੈਂ ਤਾਂ ਤੁਹਾਨੂੰ ਇਹੀ ਕਹੂੰਗਾ। ਆਂਟੀ, ਇੱਕ ਦੋ ਕੁ ਗੱਲਾਂ ਰਹਿ ਗਈਆਂ ਸੀ ਤੁਹਾਨੂੰ ਪੁੱਛਣ ਵਾਲੀਆਂ, ਵੀ ਮੈਨੂੰ ਸੱਚੀ ਸੱਚੀ ਦੱਸਿਓ ਵੀ ਜਿਵੇਂ ਤੁਸੀਂ ਹੁਣ ਸਾਰਿਆਂ ਚੋਂ ਮੰਨ ਲਓ ਸੀਨੀਅਰ ਲੱਗਦੇ ਹੋ ਹਨਾ, ਸਿਆਣੇ ਵੀ ਹੋ, ਵੱਧ ਉਮਰ ਦੇ ਤੁਸੀਂ, ਸੂਝਵਾਨ ਵੀ ਹੋ, ਤੇ ਵੀ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਮੰਨ ਲਓ ਤੁਹਾਡੀ ਏਜ ਦੇ ਨੇ 60 65 ਸਾਲ ਦੇ ਲੇਡੀਜ਼ ਘਰੇ ਹਨਾ, ਜਿਨ੍ਹਾਂ ਤੋਂ ਵਿਚਾਰਿਆਂ ਤੋਂ ਤੁਰਿਆ ਫਿਰਿਆ ਨਹੀਂ ਜਾਂਦਾ, ਔਖੇ ਹੁੰਦੇ ਨੇ, ਜਵਾਕ ਘਰੇ ਆਖੇ ਨਹੀਂ ਲੱਗਦੇ, ਉਹਨਾਂ ਨੂੰ ਕੀ ਕਹੋਗੇ ਤੁਸੀਂ, ਕੀ ਕਹਿਣਾ ਚਾਹੋਗੇ?
ਅੱਛਾ ਜੀ। ਹਾਂਜੀ, ਹਾਂ, ਹਾਂਜੀ, ਹਾਂ, ਹਾਂਜੀ। ਉਹਨਾਂ ਨੂੰ ਮੈਂ ਇਹ ਕਹਿਣਾ ਚਾਹੂੰਗੀ, ਤੁਸੀਂ ਨਿਊਟ੍ਰੀਸ਼ਨ 'ਚ ਪਹੁੰਚੋ, ਉੱਥੇ ਇਹ ਪੀਣਾ ਸ਼ੁਰੂ ਕਰੋ ਨੇ ਨਿਊਟ੍ਰੀਸ਼ਨ ਦੇ, ਉਹਨਾਂ ਨਾਲ ਗੱਲਬਾਤ ਕਰੋ, ਆਪਦਾ ਪੇਟ ਦਾ ਪਰਹੇਜ਼ ਵੀ ਰੱਖੋ।
ਅੱਛਾ, ਠੀਕ ਹੈ। ਮੰਨ ਲਓ ਹਾਂ, ਠੀਕ
ਐ ਨਹੀਂ ਹੈਗਾ ਵੀ ਆਪਾਂ ਜਾ ਕੇ ਸ਼ੇਕ ਪੀਏ, ਆ ਕੇ ਸਮੋਸੇ ਖਾ ਲਏ।
ਠੀਕ ਹੈ ਜੀ।
ਹਾਂਜੀ,
ਠੀਕ ਹੈ, ਮੰਨ ਲਓ ਸਾਰਾ ਪਰਹੇਜ਼ ਰੱਖਣਾ ਪਊਗਾ, ਜਿਹੜਾ ਖਾਣ ਪੀਣ ਦਾ ਤੁਹਾਨੂੰ ਸਾਰਾ ਕੁਝ ਦੱਸਿਆ ਜਾਊਗਾ ਉਹਦੇ ਤਰੀਕੇ ਨਾਲ ਚੱਲਣਾ।
ਹਾਂ, ਪਰਹੇਜ਼ ਰੱਖਣਾ। ਹਾਂ ਹਾਂ, ਉਹਦੇ ਤਰੀਕੇ ਨਾਲ ਚੱਲਣਾ ਪਊਗਾ।
ਐ ਤਾਂ ਹੀ ਹੈਗਾ ਆਂਟੀ ਵੀ ਤੁਸੀਂ ਭੁੱਖੇ ਰਹਿੰਦੇ ਹੋ ਅੱਧਾ ਟਾਈਮ?
ਨਾ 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 ਜੀ, ਸਮਾਂ ਉਦੋਂ ਜ਼ਿਆਦਾ ਫਰੂਟ ਖਾਂਦੇ ਹੈਗੇ।
ਠੀਕ ਹੈ। ਲੋ ਵੀ ਦੋਸਤੋ, ਮੈਂ ਹੁਣ ਬਾਹਲਾ ਕੁਝ ਬੋਲਣ ਦੀ ਲੋੜ ਨਹੀਂ, ਮੈਨੂੰ ਸਾਰਾ ਕੁਝ ਤੁਹਾਨੂੰ ਐਨ ਤਸੱਲੀ ਨਾਲ ਬੋਲ ਕੇ ਸਾਰਿਆਂ ਦੇ ਮੂੰਹੋਂ ਸੁਣਾਤਾ।
ਹਾਂ।
ਬਾਈ ਇੱਕ ਵਾਰੀ ਇਹ ਦੱਸ ਦਿਓ ਵੀ ਆਉਣਾ ਕਿੱਥੇ ਆ ਤੇ ਆਪਣਾ ਨੰਬਰ ਬੋਲ ਦਿਓ।
ਆਉਣਾ ਬਾਈ ਜੀ Barnale ਜੰਡਾਲੇ ਰੋਡ ਦੇ ਉੱਤੇ ਆਉਣਾ ਜੀ, ਸਾਹਮਣੇ ਸਰਕਾਰੀ ਕੰਨਿਆ ਸਕੂਲ ਜੀ, ਨੰਬਰ 70097 23074 ਜੀ, ਨੇੜੇ ਕੀ ਤੁਸੀਂ ਕੋਠੀ ਜੀ।
ਹਾਂ, ਠੀਕ ਹੈ। ਨਾਲੇ ਕੀਤੂ ਦੀ ਕੋਠੀ ਇੱਕ ਨੇੜੇ ਕੀਤੂ ਦੀ ਕੋਠੀ, ਸ਼ਹਿਰ ਬਰਨਾਲਾ, ਜੰਡਾਣਾ ਰੋਡ। ਜਲਦੀ ਤੋਂ ਜਲਦੀ ਪਹੁੰਚੋ, ਕਰ ਲਓ ਫਿੱਟ ਆਪਦੇ ਆਪ ਨੂੰ, ਮੈਂ ਕਿਹਾ ਚੰਗੇ ਰਹੋਗੇ। ਠੀਕ ਹੈ, ਮੈਂ ਵੀ ਹੁਣ ਫਿੱਟ ਹੋਊਂਗਾ ਇੱਥੇ ਇਹਨਾਂ ਤੋਂ। ਧੰਨਵਾਦ ਜੀ।